ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਾਮਦੋ ਨਗਰ ਦੇ ਵਿੱਚ ਆਏ ਹਾਂ ਔਰ ਆ ਕੇ ਬਹੁਤ ਖੁਸ਼ੀ ਹੋ ਰਹੀ ਹੈ ਕਿ ਇੱਥੋਂ ਸਾਡੇ ਉਮੀਦਵਾਰ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਦੋਨੋਂ ਉਮੀਦਵਾਰ ਇਸ ਨਗਰ ਤੋਂ ਨੇ। ਬਲਾਕ ਸੰਮਤੀ ਦਾ ਜੋ ਸਾਡਾ ਜ਼ੋਨ ਹੈ, ਉੱਥੋਂ ਸਰਦਾਰ ਸਤਨਾਮ ਸਿੰਘ ਜੀ ਬਲਾਕ ਸੰਮਤੀ ਦੀ ਚੋਣ ਲੜ ਰਹੇ ਨੇ ਔਰ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਜੋ ਉੜਦਨ ਜ਼ੋਨ ਹੈ, ਉਸ ਜ਼ੋਨ ਤੋਂ ਇਸ ਨਗਰ ਦੇ ਸਰਦਾਰ ਬਲਵਿੰਦਰ ਸਿੰਘ ਜੀ ਸ਼ਾਮਦੋ ਸਾਹਿਬ ਉਹ ਚੋਣ ਲੜ ਰਹੇ ਨੇ। ਔਰ ਅੱਜ ਨਗਰ ਨੇ ਇੰਨਾ ਵੱਡਾ ਵਿਸ਼ਵਾਸ ਤੇ ਭਰੋਸਾ ਦਵਾਇਆ ਹੈ ਕਿ ਤੁਸੀਂ ਬਾਹਰ ਦੀ ਲੜਾਈ ਲੜੋ, ਇਸ ਨਗਰ ਤੋਂ ਅਸੀਂ ਇਹਨਾਂ ਨੂੰ ਜਿਤਾ ਕੇ ਔਰ ਬਹੁਤ ਵੱਡਾ ਜੋ ਮਾਣ ਹੈ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਬਖਸ਼ਣਾ ਹੈ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅੱਜ ਜਿੰਨੇ ਵੀ ਅਸੀਂ ਉਮੀਦਵਾਰ ਖੜਾਏ ਨੇ, ਹਰ ਜ਼ੋਨ ਦੀ ਇਹੀ ਆਵਾਜ਼ ਹੈ ਕਿ ਅੱਜ ਪੰਜਾਬ ਦੇ ਲੋਕ, ਹਲਕਾ ਰਾਜਪੁਰਾ ਦੇ ਲੋਕ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਇੰਤਜ਼ਾਰ ਕਰ ਰਹੇ ਨੇ ਔਰ ਲੋਕਾਂ ਦਾ ਇੰਨਾ ਵੱਡਾ ਸਮਰਥਨ ਹੈ ਕਿ ਜਿਸ ਦਿਨ ਦਾ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਹਲਕਾ ਇੰਚਾਰਜ ਲਾਇਆ ਤਾਂ ਸਮੁੱਚਾ ਹਲਕਾ ਇੱਕ ਚਟਾਨ ਦੀ ਤਰ੍ਹਾਂ ਨਾਲ ਖੜ ਗਿਆ। ਔਰ ਅੱਜ ਸਾਡੇ ਉਮੀਦਵਾਰ ਮੇਰੇ ਖਿਆਲ ਦੇ ਵਿੱਚ ਆਮ ਆਦਮੀ ਪਾਰਟੀ ਦਾ ਬਹੁਤ ਪਛੜ ਕੇ ਤੀਸਰੇ ਚੌਥੇ ਨੰਬਰ ਤੇ ਜਾ ਕੇ ਰਹਿ ਗਈ ਹੈ। ਅੱਜ ਕਿਸੇ ਵੀ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਦਾ ਐਸਾ ਹਾਲਾਤ ਬਣ ਗਏ ਨੇ ਕਿ ਕੋਈ ਉਹਨਾਂ ਦੀ ਗੱਲ ਸੁਣਨ ਦੇ ਲਈ ਤਿਆਰ ਨਹੀਂ। ਔਰ ਕਾਂਗਰਸ ਦਾ ਲੋਕਾਂ ਨੇ ਪਹਿਲਾਂ ਦੇਖਿਆ ਕਿ ਸਰਦਿਆਲ ਸਿੰਘ ਕੰਬੋਜ ਨੇ ਜੋ ਆਪਣੇ ਰਾਜ ਭਾਗ ਸਮੇਂ ਗੁੰਡਾਗਰਦੀ ਕੀਤੀ ਸੀ, ਅੱਜ ਲੋਕਾਂ ਨੂੰ ਇੱਕ ਤਸੱਲੀ ਹੋਈ ਹੈ ਕਿ ਉਹਨਾਂ ਗੁੰਡਾਗਰਦੀ ਦਾ ਜਵਾਬ ਦੇਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਜੋ ਹੈ ਉਹ ਅੱਗੇ ਆਇਆ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਸੱਚ ਦੀ ਲੜਾਈ ਲੜਨ ਦੇ ਲਈ, ਹਮੇਸ਼ਾ ਲੋਕਾਂ ਦੀ ਸੇਵਾ ਕਰਨ ਦੇ ਵਿੱਚ ਜੋ ਵਿਸ਼ਵਾਸ ਤੇ ਭਰੋਸਾ ਹੈ ਉਹ ਰੱਖਦਾ ਹੈ। ਔਰ ਅੱਜ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਸਾਡੇ ਉਮੀਦਵਾਰ ਹਲਕਾ ਰਾਜਪੁਰੇ ਤੋਂ ਭਾਰੀ ਗਿਣਤੀ ਦੇ ਨਾਲ ਜਿੱਤ ਪ੍ਰਾਪਤ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਝੋਲੀ ਦੇ ਵਿੱਚ ਉਹ ਜਿੱਤ ਹੈ ਉਹ ਪਾਉਣਗੇ ਔਰ ਪਾਰਟੀ ਦੇ ਹੱਥ ਜੋ ਹੈ ਮਜ਼ਬੂਤ ਕਰਨਗੇ।
ਮੈਂ ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ Surjit Singh Garhi ਜੀ ਦਾ ਬਹੁਤ ਧੰਨਵਾਦ ਕਰਦਾ ਜੀ। ਇਹਨਾਂ ਨੇ ਸਾਡੇ ਵੱਲ ਮਾਣ ਬਖਸ਼ਿਆ। ਅਸੀਂ ਜਿੱਦਣ ਚਲੇ ਤੇ ਉੱਦਣ ਕਾਫਲਾ ਘੱਟ ਤੀ, ਹੁਣ ਜਿਸ ਤਰ੍ਹਾਂ ਜਿਸ ਤਰ੍ਹਾਂ ਦਿਨ ਨੇੜੇ ਆਈ ਜਾ ਰਹੇ, ਸਾਡੇ ਗੈਲ ਬਹੁਤ ਕਾਫਲਾ ਦਿਨ ਕੇ ਦਿਨ ਵੱਧਦਾ ਜਾ ਰਿਹਾ ਜੀ। ਮਤਲਬ ਸ਼੍ਰੋਮਣੀ ਅਕਾਲੀ ਦਲ ਦੇ ਨਾਮ ਨੂੰ ਹਰੇਕ ਬੰਦਾ ਅੱਗੇ ਵੋਟ ਪਾਉਣ ਨੂੰ ਤਿਆਰ ਹੋ ਰਿਹਾ ਜੀ। ਮੈਨੂੰ
ਪਿੰਡ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਆ?
ਪਿੰਡ ਵਾਸੀਆਂ ਨੂੰ ਮੈਂ ਕਹਿੰਦਾ ਜੀ, ਮੇਰੇ ਕੋਲ ਵਿਸ਼ਵਾਸ ਜਤਾਓ, ਮੈਂ ਤੁਹਾਡੇ ਪਿੰਡ ਦਾ ਬੱਚਾ, ਮਤਲਬ ਜਿੰਨਾ ਵੀ ਵਿਕਾਸ ਹੋਊਗਾ, ਜੋ ਸ਼੍ਰੋਮਣੀ ਅਕਾਲੀ ਦਲ ਕਨੀ ਤੋਂ ਹੋਊਗਾ, ਮੈਂ ਸਭ ਵੱਧ ਤੋਂ ਵੱਧ ਤੁਹਾਡਾ ਸਾਥ ਦਊਂਗਾ।
ਸਰ ਜੀ, ਦੋਵੇਂ ਇੱਕੇ ਪਿੰਡ ਦੇ ਉਮੀਦਵਾਰ?
ਹਾਂਜੀ ਹਾਂਜੀ, ਦੋ ਇੱਕ ਪਿੰਡ ਦੇ ਜੀ।
ਮਾਣ ਵਾਲੀ ਗੱਲ ਹੈ, ਕੀ ਕਹਿਣਾ?
ਬਹੁਤ ਵਧੀਆ ਜੀ। ਸਰਦਾਰ Surjit Singh Garhi ਦਾ ਧੰਨਵਾਦ ਜੀ।
ਸਰ, ਜਿਹੜੀ ਚੋਣ ਲੜ ਰਹੇ ਹੈਗੇ, ਇਹਦੇ ਬਾਰੇ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੜੇ ਲੰਮੇ ਸਮੇਂ ਤੋਂ ਉਡੀਕ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਆਵੇ। ਬਹੁਤ ਸਾਰੀ ਹੀ ਸੰਗਤਾਂ ਨੂੰ ਉਮੀਦ ਸੀ, ਸਾਰੇ ਪੰਜਾਬ ਨੂੰ ਬਹੁਤ ਤਗੜੀ ਉਮੀਦ ਸੀ ਜੋ ਸ਼੍ਰੋਮਣੀ ਅਕਾਲੀ ਦੁਬਾਰਾ ਆਵੇ। ਸੋ ਸਾਨੂੰ ਬਹੁਤ ਹੀ ਮਾਣ ਵਾਲੀ ਗੱਲ ਹੈ, ਸਾਡੇ HalkaIncharge ਸਰਦਾਰ Surjit Singh Garhi ਨੂੰ ਲਾਇਆ ਜੀ ਉਹਨਾਂ ਨੇ। ਬਹੁਤ ਵਧੀਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਉਹਨਾਂ ਨੇ ਸਾਨੂੰ ਚੁਣ ਕੇ, ਸਰਦਾਰ Surjit Singh Garhi ਨੇ ਸਾਨੂੰ ਚੁਣ ਕੇ ਮਾਣ ਸਤਿਕਾਰ ਬਖਸ਼ਿਆ, ਸਾਨੂੰ ਇਹ ਟਿਕਟ ਦਿੱਤੀ। ਅਸੀਂ ਇਹਨਾਂ ਨੂੰ ਭਰੋਸਾ ਦਿਵਾਵਾਂਗੇ, ਪੂਰਾ ਪੂਰਨ ਭਰੋਸਾ ਦਿਵਾ ਰਹੇ ਹਾਂ ਕਿ ਇਹਨਾਂ ਦੀ ਜਿੱਤ ਇਹ ਟਿਕਟ ਨੇ ਝੋਲੀ ਪਾਵਾਂਗੇ।